ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸਿਰਫ 2 ਮਿੰਟ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਹੋ ਸਕਦਾ ਕਿ ਇਸ ਉਪਾਅ ਨੂੰ ਕਰਦੇ ਸਮੇਂ ਤੁਹਾਡੇ 2 ਮਿੰਟ ਵੀ ਨਾ ਲੱਗਣ। ਇਹ ਇੱਕ ਅਜਿਹਾ ਉਪਾਅ ਹੈ, ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੀ ਤੁਹਾਡੀ ਜ਼ਿੰਦਗੀ ਹੈ ਉਹ ਬਦਲ ਸਕਦੀ ਹੈ। ਜੇਕਰ ਤੁਸੀਂ ਪੈਸਿਆਂ ਦੀਆਂ ਸਮੱਸਿਆਵਾਂ ਨਾਲ ਜੂਝ ਰਹੇ ਹੋ, ਕਾਫੀ ਲੰਬਾ ਸਮਾਂ ਹੋ ਗਿਆ ਤੁਹਾਡੇ ਘਰ ਦੇ ਵਿੱਚ ਪੈਸੇ ਨਹੀਂ ਆ ਰਹੇ, ਤੁਹਾਨੂੰ ਪੈਸੇ ਨੂੰ ਲੈ ਕੇ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਤੰਗੀ ਪਰੇਸ਼ਾਨੀ ਚੱਲ ਰਹੀ ਹੈ, ਤੁਹਾਨੂੰ ਕਿਤੋਂ ਉਧਾਰ ਪੈਸੇ ਫੜਨੇ ਪੈ ਰਹੇ ਨੇ, ਜਿਸ ਕਰਕੇ ਤੁਹਾਨੂੰ ਕਰਜ਼ੇ ਵਰਗੀ ਸਮੱਸਿਆ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਸ ਸਮੇਂ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ। ਇਹ ਇੱਕ ਛੋਟਾ ਜਿਹਾ ਉਪਾਅ ਕਰਕੇ ਤੁਸੀਂ ਆਪਣੀ ਪਰੇਸ਼ਾਨੀ, ਦੁੱਖ ਤਕਲੀਫ ਨੂੰ ਦੂਰ ਕਰ ਸਕਦੇ ਹੋ ਇਸ ਉਪਾਅ ਦੇ ਨਾਲ। ਤੇ ਇਸ ਉਪਾਅ ਨੂੰ ਸਿਰਫ ਉਹਨਾਂ ਲੋਕਾਂ ਨੇ ਹੀ ਕਰਨਾ ਹੈ ਜਿਨ੍ਹਾਂ ਨੂੰ ਇਸ ਉਪਾਅ ਤੇ ਵਿਸ਼ਵਾਸ ਹੋਵੇਗਾ, ਕਿਉਂਕਿ ਜਿੱਥੇ ਵਿਸ਼ਵਾਸ ਹੁੰਦਾ ਹੈ ਉੱਥੇ ਸਭ ਕੁਝ ਹੁੰਦਾ ਹੈ ਤੇ ਜਿੱਥੇ ਵਿਸ਼ਵਾਸ ਨਹੀਂ ਉੱਥੇ ਕੁਝ ਵੀ ਨਹੀਂ ਹੁੰਦਾ। ਤੇ ਇਸ ਤੋਂ ਇਲਾਵਾ ਜਦੋਂ ਵੀ ਅਸੀਂ ਕੋਈ ਵੀ ਕੰਮ ਕਰਦੇ ਹਾਂ, ਕਿਸੇ ਵੀ ਕੰਮ ਨੂੰ ਜੇਕਰ ਅਸੀਂ ਵਿਸ਼ਵਾਸ ਦੇ ਨਾਲ ਕਰਦੇ ਹਾਂ ਤੇ ਸਾਨੂੰ ਉਸ ਦਾ ਰਿਜ਼ਲਟ ਬਹੁਤ ਹੀ ਵਧੀਆ ਮਿਲਦਾ ਹੈ। ਇਸੇ ਤਰ੍ਹਾਂ ਜੇਕਰ ਤੁਹਾਨੂੰ ਵਿਸ਼ਵਾਸ ਹੋਵੇਗਾ ਨਾ, ਤਾਂ ਤੁਹਾਨੂੰ ਪੱਥਰਾਂ ਦੇ ਵਿੱਚੋਂ ਵੀ ਰੱਬ ਦਿਖਾਈ ਦੇਵੇਗਾ, ਤੇ ਜੇਕਰ ਤੁਹਾਨੂੰ ਵਿਸ਼ਵਾਸ ਹੀ ਨਾ ਹੋਵੇ ਤਾਂ ਉਸ ਸਮੇਂ ਜੇਕਰ ਤੁਹਾਡੇ ਸਾਹਮਣੇ ਪਰਮਾਤਮਾ ਵੀ ਹਾਜ਼ਰ ਨਾਜ਼ਰ ਹੋ ਜਾਂਦਾ ਹੈ ਤਾਂ ਤੁਸੀਂ ਤਾਂ ਵੀ ਬਿਲਕੁਲ ਵੀ ਵਿਸ਼ਵਾਸ ਨਹੀਂ ਕਰੋਗੇ। ਇਹ ਸਾਰੀ ਕਹਾਣੀ ਸਾਡੇ ਵਿਸ਼ਵਾਸ ਦੀ ਹੈ। ਜਿਹੜੇ ਸਾਡੇ ਉਪਾਅ ਹੁੰਦੇ ਆ ਨਾ, ਜਿਹੜੇ ਉਹ ਸੁੱਤੇ ਪਏ ਹੁੰਦੇ ਨੇ, ਸਿਰਫ ਸਾਨੂੰ ਇਹ ਉਪਾਅ ਕਰਨ ਦੇ ਨਾਲ ਉਹਨਾਂ ਨੂੰ ਜਗਾਉਣਾ ਪੈਂਦਾ ਹੈ, ਇਹਨਾਂ ਨੂੰ ਐਕਟੀਵੇਟ ਕਰਨਾ ਹੁੰਦਾ। ਐਕਟੀਵੇਟ ਕਿਵੇਂ ਕਰਨਾ ਹੁੰਦਾ? ਐਕਟੀਵੇਟ ਇਹਨਾਂ ਨੂੰ ਤੁਸੀਂ ਆਪਣੇ ਵਿਸ਼ਵਾਸ ਦੇ ਨਾਲ ਕਰਨਾ ਹੈ। ਇਸੇ ਤਰ੍ਹਾਂ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ ਨਾ, ਇਸ ਉਪਾਅ ਦੇ ਨਾਲ 101% ਤੇ ਇਸ ਤੋਂ ਇਲਾਵਾ 1000% ਤੱਕ ਵੀ ਤੁਹਾਨੂੰ ਇਸ ਉਪਾਅ ਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲੇਗਾ ਤੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਪਰੇਸ਼ਾਨੀ ਦਾ ਸਾਹਮਣਾ ਹੀ ਨਹੀਂ ਕਰਨਾ ਪਵੇਗਾ। ਤੁਹਾਡੇ ਘਰ ਦੇ ਵਿੱਚ ਪੈਸਾ ਜਿੱਥੋਂ ਮਰਜ਼ੀ ਆਵੇ, ਪੈਸਾ ਆਵੇਗਾ ਜ਼ਰੂਰ। ਪੈਸਾ ਆਉਣ ਦੇ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਹੀਲੇ ਵਸੀਲੇ ਜ਼ਰੂਰ ਬਣਨਗੇ। ਇਸ ਉਪਾਅ ਦੇ ਨਾਲ ਨਾਲ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਲਾਸਟ ਦੇ ਇੱਕ ਤੁਹਾਨੂੰ ਹੋਰ ਟਿਪਸ ਦੇਵਾਂਗੇ। ਜੇਕਰ ਤੁਸੀਂ ਆਪਣਾ ਕਿਸੇ ਨੂੰ ਉਧਾਰ ਪੈਸਾ ਦਿੰਦੇ ਹੋ ਉਹ ਪੈਸਾ ਮੋੜ ਨਹੀਂ ਰਿਹਾ ਤੇ ਉਹ ਵੀ ਇਨਸਾਨ ਪੈਸਾ ਮੋੜ ਦੇਵੇਗਾ। ਤੇ ਜੇਕਰ ਤੁਸੀਂ ਕਿਸੇ ਨੂੰ ਪੈਸਾ ਦਿੱਤਾ ਹੈ ਪਰ ਉਹ ਲੋਕ ਜੋ ਨੇ ਉਹ ਪੈਸੇ ਤਾਂ ਮੋੜਨਗੇ, ਪਰ ਉਹ ਜਿਹੜਾ ਪੈਸਾ ਹੈ ਨਾ ਉਹ ਤੁਹਾਨੂੰ ਡਬਲ ਹੋ ਕੇ ਵਾਪਸ ਆਵੇਗਾ। ਉਹ ਕਿਵੇਂ ਆਵੇਗਾ ਉਹ ਖੁਦ ਤੁਸੀਂ ਦੇਖੋਗੇ ਇਸ ਉਪਾਅ ਨੂੰ ਕਰਨ ਤੋਂ ਬਾਅਦ ਕਿ ਤੁਹਾਡੇ ਨਾਲ ਕਿਵੇਂ ਕਿਵੇਂ ਦੇ ਚਮਤਕਾਰ ਹੁੰਦੇ ਨੇ, ਕਿਉਂਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਚਮਤਕਾਰੀ ਹੈ। ਅੱਜ ਦੀ ਜਿਹੜੀ ਵੀਡੀਓ ਹੈ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਦੇ ਅੰਤ ਦੇ ਤੱਕ ਬਣੇ ਰਹਿਣਾ ਤੇ ਵੀਡੀਓ ਨੂੰ ਵਿੱਚੋਂ ਵਿੱਚੋਂ ਜੇਕਰ ਤੁਸੀਂ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਇਸ ਉਪਾਅ ਦੀ ਸਹੀ ਸਮਝ ਨਹੀਂ ਆਵੇਗੀ, ਤੁਸੀਂ ਸਹੀ ਤਰ੍ਹਾਂ ਨਹੀਂ ਕਰ ਪਾਓਗੇ, ਜਿਸ ਕਰਕੇ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਨਹੀਂ ਮਿਲੇਗਾ। ਪਰ ਕਈ ਲੋਕ ਸੋਚ ਲੈਂਦੇ ਆ ਕਿ ਅਸੀਂ ਇਸ ਲਈ ਤੁਹਾਨੂੰ ਕਹਿ ਰਹੇ ਹਾਂ ਕਿ ਐਂਡ ਤੱਕ ਦੇਖੋ ਤਾਂ ਜੋ ਕਿ ਸਾਰੀ ਪੂਰੀ ਵੀਡੀਓ ਨੂੰ ਸਾਡੀ ਨੂੰ ਦੇਖ ਲਓਗੇ, ਪਰ ਜੋ ਲੋਕ ਇਸ ਚੀਜ਼ ਨੂੰ ਸੋਚਦੇ ਆ ਉਹਨਾਂ ਦੀ ਸੋਚ ਇੱਕਦਮ ਹੀ ਗਲਤ ਹੈ, ਕਿਉਂਕਿ ਇਹ ਜਿਹੜੀਆਂ ਵੀਡੀਓ ਹੁੰਦੀਆਂ ਨੇ ਇਹ ਸਿਰਫ ਤਾਂ ਸਿਰਫ ਤੁਹਾਡੇ ਫਾਇਦੇ ਦੇ ਲਈ ਹੀ ਹੁੰਦੀਆਂ ਨੇ। ਇਸੇ ਤਰ੍ਹਾਂ ਜਿਹੜਾ ਵੀ ਵਿਅਕਤੀ ਆਪਣੀਆਂ ਪਰੇਸ਼ਾਨੀਆਂ, ਦੁੱਖ ਤਕਲੀਫ ਦੂਰ ਕਰਨ ਦੇ ਲਈ ਆਪਣੇ ਟਾਈਮ ਦੇ ਵਿੱਚੋਂ 5 ਤੋਂ 7 ਮਿੰਟ ਕੱਢ ਕੇ ਇਸ ਵੀਡੀਓ ਨੂੰ ਨਹੀਂ ਦੇਖ ਸਕਦਾ, ਤਾਂ ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਪਰੇਸ਼ਾਨੀਆਂ ਨੇ ਉਹਨਾਂ ਨੂੰ ਕਦੇ ਵੀ ਨਹੀਂ ਦੂਰ ਕਰ ਪਾਉਂਦਾ। ਉਹਨਾਂ ਪਰੇਸ਼ਾਨੀਆਂ ਦੇ ਨਾਲ ਸਾਰੀ ਜ਼ਿੰਦਗੀ ਲੜਦਾ ਰਹਿੰਦਾ ਪਰ ਉਹਨਾਂ ਨੂੰ ਕਦੇ ਵੀ ਦੂਰ ਨਹੀਂ ਕਰ ਪਾਉਂਦਾ। ਇਸ ਉਪਾਅ ਨੂੰ ਅਸੀਂ ਕਿਹੜੇ ਦਿਨ ਕਰਨਾ ਹੈ, ਕਿਹੜੇ ਸਮੇਂ ਕਰਨਾ ਤੇ ਕਿਸ ਤਰੀਕੇ ਦੇ ਨਾਲ ਕਰਨਾ ਤੇ ਉਪਾਅ ਕਰਨ ਦੇ ਲਈ ਸਾਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਹੜੇ ਦਿਨ ਕਰ ਸਕਦੇ ਹਾਂ। ਇਸ ਉਪਾਅ ਨੂੰ ਅਸੀਂ ਸ਼ਨੀਵਾਰ ਦੇ ਦਿਨ ਕਰ ਸਕਦੇ ਹਾਂ। ਕਿਹੜੇ ਸਮੇਂ ਕਰਨਾ ਹੈ? ਇਸ ਉਪਾਅ ਨੂੰ ਤੁਸੀਂ ਸਵੇਰ ਦੇ ਸਮੇਂ ਕਰਨਾ। ਜਦੋਂ ਤੁਸੀਂ ਸਵੇਰ ਦੇ ਸਮੇਂ ਉੱਠ ਕੇ ਤੁਸੀਂ ਆਪਣੇ ਕੰਮਕਾਰ ਕਰਨ ਤੋਂ ਪਹਿਲਾਂ ਇਸ਼ਨਾਨ ਕਰਦੇ ਹੋ, ਪਾਠ ਪੂਜਾ ਕਰਦੇ ਹੋ ਤੇ ਪਾਠ ਪੂਜਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ? ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਨਹੀਂ ਵੀ ਕਰਦੇ ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਸੁਬਾਹ ਉੱਠ ਕੇ ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਾ ਕੇ ਫਿਰ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਤਰ੍ਹਾਂ ਸਵੇਰੇ ਉੱਠ ਕੇ ਇਸ਼ਨਾਨ ਕਰਨਾ, ਸਾਫ਼ ਸੁਥਰੇ ਕੱਪੜੇ ਪਾਉਣੇ ਆ ਤੇ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਲਸਣ ਦੀਆਂ 2 ਥੁਰੀਆਂ ਲੈ ਲੈਣੀਆਂ।
ਉਹ ਲਸਣ ਦੀਆਂ ਦੋ ਤੁਰੀਆਂ ਜਿਹੜੀਆਂ ਤੁਸੀਂ ਲਈਆਂ ਨੇ, ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਛਿੱਲ ਲੈਣਾ ਤੇ ਛਿੱਲਣ ਤੋਂ ਬਾਅਦ ਦੇ ਵਿੱਚ ਇਹਨਾਂ ਦੋ ਤੁਰੀਆਂ ਨੂੰ ਤੁਸੀਂ ਕਾਗਜ਼ ਦੇ ਵਿੱਚ ਰੱਖ ਲੈਣਾ ਹੈ। ਤੁਸੀਂ ਜੋ ਕਾਗਜ਼ ਇੱਥੇ ਲੈਣਾ ਹੈ ਨਾ, ਉਸ ਵੇਲੇ ਤੁਸੀਂ ਧਿਆਨ ਰੱਖਣਾ ਹੈ ਕਿ ਉਹ ਜਿਹੜਾ ਕਾਗਜ਼ ਹੈ ਉਹ ਪਲਾਸਟਿਕ ਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਪਲਾਸਟਿਕ ਦੇ ਵਿੱਚ ਜੇਕਰ ਤੁਸੀਂ ਇਹ ਲਸਣ ਦੀਆਂ ਥੁਰੀਆਂ ਨੂੰ ਰੱਖੋਗੇ ਤਾਂ ਇਹਨਾਂ ਦੀ ਜਿਹੜੀ ਐਨਰਜੀ ਹੋਵੇਗੀ ਉਹ ਖਤਮ ਹੋ ਜਾਵੇਗੀ। ਇਸ ਕਰਕੇ ਤੁਸੀਂ ਇਹਨੂੰ ਕਾਗਜ਼ ਦੇ ਵਿੱਚ ਰੱਖਣਾ ਹੈ। ਤੁਸੀਂ ਜਿਹੜਾ ਪਲਾਸਟਿਕ ਦਾ ਕਾਗਜ਼ ਕੋਈ ਵੀ ਹੋਏਗਾ ਉਸ ਦੇ ਵਿੱਚ ਤੁਸੀਂ ਨਹੀਂ ਰੱਖਣਾ, ਕਿਉਂਕਿ ਇੱਕ ਤਾਂ ਜਦੋਂ ਅਸੀਂ ਪਲਾਸਟਿਕ ਦੀ ਕਿਸੇ ਥੈਲੀ ਜਾਂ ਫਿਰ ਕਾਗਜ਼ ਦੇ ਵਿੱਚ ਰੱਖਦੇ ਹਾਂ ਤੇ ਇੱਕ ਤਾਂ ਇਸ ਉਪਾਅ ਨੂੰ ਕਰਨ ਵਾਲੀ ਜਿਹੜੀ ਐਨਰਜੀ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ, ਤੇ ਦੂਸਰੀ ਚੀਜ਼ ਜਿਹੜਾ ਅਸੀਂ ਲਸਣ ਰੱਖਦੇ ਹਾਂ ਉਹ ਸਮੈਲ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਖਰਾਬ ਹੋ ਜਾਂਦਾ, ਉਸ ਨੂੰ ਉੱਲੀ ਲੱਗ ਜਾਂਦੀ, ਬਿਲਕੁਲ ਹੀ ਖਰਾਬ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਹੜੀਆਂ ਅਸੀਂ ਦੋ ਲਸਣ ਦੀਆਂ ਥੁਰੀਆਂ ਲਈਆਂ, ਛਿੱਲੀਆਂ ਨੇ, ਉਹਨਾਂ ਨੂੰ ਕੀ ਕਰਨਾ ਏ, ਅਸੀਂ ਇੱਕ ਕਾਗਜ਼ ਦੇ ਵਿੱਚ ਜਾਂ ਫਿਰ ਨੈਪਕਿਨ ਜਿਹੜਾ ਹੁੰਦਾ ਗਾ ਜਾਂ ਫਿਰ ਜੋ ਵੀ ਜਿਸ ਤਰੀਕੇ ਵੀ ਤੁਹਾਡੇ ਕੋਲ ਕਾਗਜ਼ ਹੈਗਾ, ਪਲਾਸਟਿਕ ਨੂੰ ਛੱਡ ਕੇ ਉਸ ਦੇ ਵਿੱਚ ਇਹ ਦੋ ਲਸਣ ਦੀਆਂ ਥੁਰੀਆਂ ਨੂੰ ਰੱਖ ਕੇ ਤੁਸੀਂ ਇਹਨਾਂ ਨੂੰ ਆਪਣੀ ਪਰਸ ਦੇ ਵਿੱਚ ਰੱਖ ਲੈਣਾ ਹੈ। ਪਹਿਲਾਂ ਕਾਗਜ਼ ਦੇ ਵਿੱਚ ਰੱਖ ਕੇ ਉਹਨਾਂ ਨੂੰ ਕਵਰ ਕਰਨਾ ਤੇ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਤੁਸੀਂ ਆਪਣੇ ਪਰਸ 'ਚ ਰੱਖ ਲੈਣਾ ਹੈ। ਇੱਕ ਹਫ਼ਤਾ ਇਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਪਰਸ ਦੇ ਵਿੱਚ ਪਿਆ ਰਹਿਣ ਦੇਣਾ। ਤੁਸੀਂ ਦੇਖੋਗੇ ਗਰੰਟੀ ਇਸ ਚੀਜ਼ ਦੀ ਕਿ ਕਿਧਰੋਂ ਨਾ ਕਿਧਰੋਂ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇੱਕ ਹਫ਼ਤੇ ਦੇ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਇਹ ਲਸਣ ਦੀਆਂ ਜਿਹੜੀਆਂ ਦੋ ਥੁਰੀਆਂ ਨੇ ਉਹਨਾਂ ਨੂੰ ਤੁਸੀਂ ਆਪਣੇ ਪਰਸ ਦੇ ਵਿੱਚੋਂ ਕੱਢ ਕੇ ਤੁਸੀਂ ਲੈ ਕੇ ਆਪਣੇ ਘਰ ਤੋਂ ਬਾਹਰ ਚਲੇ ਜਾਣਾ ਹੈ। ਜਿੱਥੇ ਕੂੜਾ ਕਰਕਟ ਕਚਰਾ ਪਿਆ ਹੋਵੇਗਾ ਤੁਸੀਂ ਉਸ ਜਗ੍ਹਾ ਤੇ ਇਹ ਲਸਣ ਦੀਆਂ ਦੋ ਥੁਰੀਆਂ ਨੂੰ ਬਿਲਕੁਲ ਵੀ ਨਹੀਂ ਸੁੱਟਣਾ। ਜਗ੍ਹਾ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਜਾਂ ਤਾਂ ਕਿਸੇ ਦਰਖਤ ਦੇ ਕੋਲ ਤੁਸੀਂ ਸੁੱਟ ਸਕਦੇ ਹੋ, ਤੁਸੀਂ ਕਿਸੇ ਦਰਖਤ ਦੇ ਨੀਚੇ ਰੱਖ ਕੇ ਆ ਸਕਦੇ ਹੋ ਤੇ ਰੱਖ ਕੇ ਜਦੋਂ ਆਓਗੇ ਨਾ ਬਿਲਕੁਲ ਵੀ ਪਿੱਛੇ ਮੁੜ ਕੇ ਨਹੀਂ ਦੇਖਣਾ। ਤੇ ਜਿਵੇਂ ਹੀ ਅਗਲਾ ਸ਼ਨੀਵਾਰ ਆਵੇਗਾ ਤੁਸੀਂ ਸੇਮ ਇਸੇ ਹੀ ਪ੍ਰੋਸੈਸ ਦੇ ਨਾਲ ਦੋ ਨਵੀਆਂ ਥੁਰੀਆਂ ਲੈਣੀਆਂ ਨੇ ਲਸਣ ਦੀਆਂ, ਉਹਨਾਂ ਨੂੰ ਛਿੱਲ ਕੇ ਇਸੇ ਤਰੀਕੇ ਦੇ ਨਾਲ ਦੁਬਾਰਾ ਤੋਂ ਆਪਣੇ ਪਰਸ ਦੇ ਵਿੱਚ ਤੁਸੀਂ ਰੱਖ ਲੈਣੀਆਂ ਨੇ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਇਸ ਉਪਾਅ ਨੂੰ 2 ਤੋਂ 3 ਵਾਰ ਹੀ ਕਰੋਗੇ ਤੇ 2 ਤੋਂ 3 ਵਾਰ ਕਰਨ ਦੇ ਨਾਲ ਹੀ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਤੇ ਤੁਹਾਡੇ ਘਰ ਦੇ ਵਿੱਚ ਪੈਸਿਆਂ ਦਾ ਭੰਡਾਰ ਲੱਗ ਜਾਵੇਗਾ। ਤੁਸੀਂ ਪੈਸੇ ਗਿਣਦੇ ਗਿਣਦੇ ਥੱਕ ਜਾਓਗੇ, ਤੁਹਾਨੂੰ ਕਦੇ ਵੀ ਗਰੀਬੀ ਤੇ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਹੀ ਨਹੀਂ ਕਰਨਾ ਪਵੇਗਾ।
ਗੱਲ ਫਿਰ ਉੱਥੇ ਆ ਕੇ ਮੁੱਕਦੀ ਹੈ ਵਿਸ਼ਵਾਸ ਤੇ। ਵਿਸ਼ਵਾਸ ਤੁਸੀਂ ਜ਼ਰੂਰ ਕਰਨਾ ਹੈ, ਜੇ ਵਿਸ਼ਵਾਸ ਕਰੋਗੇ ਤਾਂ ਇਸ ਉਪਾਅ ਦਾ ਤੁਹਾਨੂੰ ਫਾਇਦਾ ਹੋਵੇਗਾ। ਤੇ ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰੋਗੇ, 101% ਤੁਹਾਡੇ ਘਰ ਦੇ ਵਿੱਚ ਇਹ ਉਪਾਅ ਪੈਸਾ ਜ਼ਰੂਰ ਲੈ ਕੇ ਆਵੇਗਾ। ਤੁਹਾਡੇ ਘਰ ਦੇ ਵਿੱਚ ਪੈਸੇ ਦੀ ਜੋ ਵੀ ਕਮੀ ਹੈ ਨਾ, ਉਹ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗੀ। ਇਹ ਸੀ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਲਸਣ ਦੀਆਂ ਸਿਰਫ 2 ਕਲੀਆਂ ਦੇ ਨਾਲ ਹੀ ਕਰਨਾ ਹੈ। 2 ਕਲੀਆਂ ਦੇ ਨਾਲ ਹੀ ਕਰਨ ਦੇ ਨਾਲ ਸਾਡੇ ਘਰ ਦੀਆਂ ਸਾਰੀਆਂ, ਘਰ ਦੀਆਂ ਕੀ ਸਾਡੀ ਸਾਰੀ ਜ਼ਿੰਦਗੀ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਤੁਸੀਂ ਇਸ ਉਪਾਅ ਨੂੰ ਜਦੋਂ ਕਰਨਾ, ਇੱਕ ਤਾਂ ਵਿਸ਼ਵਾਸ ਰੱਖੋ ਤੇ ਇੱਕ ਇਹਦੇ ਦੇ ਵਿੱਚ ਤੁਹਾਡਾ ਖਰਚਾ ਤਾਂ ਕੋਈ ਵੀ ਨਹੀਂ ਹੋਣਾ, ਤੁਹਾਡਾ 1 ਰੁਪਏ ਦਾ ਵੀ ਖਰਚਾ ਨਹੀਂ ਹੋਣਾਗਾ ਤੇ ਤੁਹਾਡਾ ਬਹੁਤਾ ਟਾਈਮ ਵੀ ਵੇਸਟ ਨਹੀਂ ਹੋਣਾ। ਤੁਸੀਂ 2 ਮਿੰਟ ਦੇ ਵਿੱਚ ਇਸ ਉਪਾਅ ਨੂੰ ਕਰ ਸਕਦੇ ਹੋ ਤੇ ਆਪਣੀ ਜ਼ਿੰਦਗੀ ਦੀਆਂ ਹਜ਼ਾਰਾਂ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਜੀ ਇੱਕ ਟਿਪਸ ਦੀ। ਇੱਕ ਟਿਪਸ ਵੀ ਇਸ ਉਪਾਅ ਦੇ ਨਾਲ ਨਾਲ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਲੱਗੇ ਹਾਂ, ਇਸ ਨੂੰ ਵੀ ਤੁਸੀਂ ਧਿਆਨ ਦੇ ਨਾਲ ਸੁਣਿਓ। ਅੱਜ ਕੱਲ੍ਹ ਦਾ ਜੋ ਸਮਾਂ ਹੈ, ਜੇਕਰ ਅਸੀਂ ਗੱਲ ਕਰੀਏ ਆਨਲਾਈਨ ਦਾ ਸਮਾਂ ਹੈ, ਜਦੋਂ ਵੀ ਤੁਸੀਂ ਕਿਸੇ ਵੀ ਸਮੇਂ ਕਿਸੇ ਨੂੰ ਵੀ ਤੁਸੀਂ ਪੈਸਾ ਦਿੰਦੇ ਹੋ, ਚਾਹੇ ਤਾਂ ਤੁਸੀਂ ਉਹ ਪੈਸਾ ਕਿਸੇ ਨੂੰ ਕੈਸ਼ ਦੇ ਤੌਰ ਤੇ ਦੇ ਰਹੇ ਹੋ, ਆਪਣੇ ਹੱਥ ਦੇ ਨਾਲ ਤੁਸੀਂ ਫੜਾ ਰਹੇ ਹੋ, ਤੇ ਜਾਂ ਫਿਰ ਤੁਸੀਂ ਉਹੀ ਪੈਸਾ ਕਿਸੇ ਨੂੰ ਆਨਲਾਈਨ ਭੇਜ ਰਹੇ ਹੋ, ਭਾਵੇਂ ਕਿਸੇ ਵੀ ਤਰੀਕੇ ਤੁਸੀਂ ਕਿਸੇ ਨੂੰ ਪੈਸਾ ਦੇ ਰਹੇ ਹੋ। ਤੇ ਤੁਸੀਂ ਕੀ ਕਰਨਾ, ਜੇਕਰ ਤਾਂ ਤੁਸੀਂ ਆਨਲਾਈਨ ਪੈਸਾ ਕਰ ਰਹੇ ਹੋ, ਆਨਲਾਈਨ ਪੈਸੇ ਕਰਨ ਦੇ ਟਾਈਮ ਤੁਸੀਂ ਜਦੋਂ ਬਟਨ ਦਬਾਉਣਾ ਹੈ ਤੇ ਜਾਂ ਫਿਰ ਜਦੋਂ ਤੁਸੀਂ ਕੈਸ਼ ਫੜਾ ਰਹੇ ਹੋ, ਕੈਸ਼ ਫੜਾਉਂਦੇ ਸਮੇਂ ਉਸ ਸਮੇਂ ਤੁਸੀਂ ਕੀ ਕਰਨਾ, ਇੱਕ ਨੰਬਰ ਬੋਲਣੇ ਆ 708। ਸਿਰਫ ਤਾਂ ਸਿਰਫ ਤੁਸੀਂ ਇਸ ਨੰਬਰ ਨੂੰ ਬੋਲਣਾ। ਇਸ ਨੰਬਰ ਨੂੰ ਤੁਹਾਡੀ ਮਰਜ਼ੀ ਹੈ, ਤੁਸੀਂ ਇਸ ਨੂੰ ਇੰਗਲਿਸ਼ 'ਚ ਬੋਲਣਾ, ਪੰਜਾਬੀ 'ਚ ਬੋਲਣਾ, ਹਿੰਦੀ 'ਚ ਬੋਲਣਾ, ਕਿਸੇ ਵੀ ਤਰੀਕੇ ਤੁਸੀਂ ਬੋਲਣਾ ਬੋਲ ਸਕਦੇ ਹੋ। 708, 708। ਇਹ ਕੀ ਹੁੰਦਾ ਹੈ ਕਿ ਇਸ ਨੰਬਰ ਨੂੰ ਅਸੀਂ ਉਸ ਸਮੇਂ ਐਕਟੀਵੇਟ ਕਰ ਦੇਣਾ, ਕਹਿਣ ਦਾ ਭਾਵ ਕਿ ਉਸ ਸਮੇਂ ਅਸੀਂ ਇਸ ਨੰਬਰ ਨੂੰ ਚਾਰਜ ਕਰ ਦੇਣਾ। ਇਸ ਦੇ ਨਾਲ ਹੁੰਦਾ ਕਿ ਇਹ ਜਿੰਨਾ ਪੈਸਾ ਤੁਸੀਂ ਕਿਸੇ ਨੂੰ ਦੇ ਰਹੇ ਹੋ, ਓਨਾ ਪੈਸਾ ਹੀ ਤੁਹਾਨੂੰ ਇਸ ਪੈਸੇ ਦੇ ਨਾਲ ਡਬਲ ਹੋ ਕੇ ਆਵੇਗਾ, ਜੇਕਰ ਤੁਸੀਂ ਇਸ ਵਿਧੀ ਦੇ ਨਾਲ ਕਿਸੇ ਨੂੰ ਪੈਸਾ ਦਿਓਗੇ, ਭਾਵੇਂ ਕੈਸ਼ ਤੇ ਭਾਵੇਂ ਆਨਲਾਈਨ। ਇਸ ਚੀਜ਼ ਨੂੰ ਤੁਸੀਂ ਖਾਸ ਕਰਕੇ ਧਿਆਨ ਦੇ ਵਿੱਚ ਰੱਖਣਾ। ਇਹ ਨਹੀਂ ਕਹਿਣਾਗਾ ਜੀ ਅਸੀਂ ਤਾਂ ਪੈਸੇ ਦੇ ਦਿੱਤੇ ਪਰ ਅਸੀਂ ਤਾਂ ਬੋਲਣਾ ਹੀ ਭੁੱਲ ਗਏ, ਅਸੀਂ ਹੁਣ ਬੋਲ ਦਿੰਦੇ ਹਾਂ, ਪੈਸਾ ਪਹਿਲਾਂ ਦੇਤਾ ਉਸ ਸਮੇਂ ਤੁਸੀਂ ਭੁੱਲ ਗਏ ਤੇ ਬਾਅਦ ਦੇ ਵਿੱਚ ਤੁਸੀਂ ਬੋਲਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਬੋਲਦੇ ਹੋ ਤੇ ਇਸ ਦਾ ਰਿਜ਼ਲਟ ਤੁਹਾਨੂੰ ਨਹੀਂ ਮਿਲੇਗਾ।
ਕਿਉਂਕਿ ਬਾਅਦ ਵਿੱਚ ਬੋਲਣ ਦੇ ਸਮੇਂ ਇਹ ਜਿਹੜਾ ਇੱਕ ਟੋਟਕਾ ਤੁਹਾਨੂੰ ਦੱਸਿਆ, ਇੱਕ ਟਿਪਸ ਦੱਸੀ ਹੈ ਨਾ, ਉਸ ਸਮੇਂ ਇਹ ਕੰਮ ਨਹੀਂ ਕਰੇਗਾ ਬਾਅਦ ਵਿੱਚ ਜੇਕਰ ਤੁਸੀਂ ਬੋਲਦੇ ਹੋ ਤਾਂ। ਬਸ ਤੁਸੀਂ ਇਹ ਧਿਆਨ ਰੱਖਣਾ, ਜਿਸ ਵੇਲੇ ਪੈਸਾ ਦੇ ਰਹੇ ਹੋ ਉਸ ਵੇਲੇ ਤੁਸੀਂ ਆਪਣੇ ਮਨ ਦੇ ਵਿੱਚ ਬੋਲਣਾ, ਇਹ ਵੀ ਨਹੀਂ ਕਿ ਉੱਚੀ ਕਿਸੇ ਨੂੰ ਸੁਣਾ ਕੇ ਬੋਲਣਾ, ਸਿਰਫ ਆਪਣੇ ਮਨ ਦੇ ਵਿੱਚ ਹੀ ਤੁਸੀਂ ਬੋਲਣਾ ਹੈ। ਜੇਕਰ ਆਨਲਾਈਨ ਪੈਸਾ ਭੇਜ ਰਹੇ ਹੋ ਤਾਂ ਜਦੋਂ ਐਂਟਰ ਦਾ ਬਟਨ ਦਬਾਓਗੇ ਉਸ ਸਮੇਂ ਤੁਸੀਂ ਆਪਣੇ ਮਨ ਦੇ ਵਿੱਚ ਇਹੀ ਵਰਡ ਬੋਲ ਦੇਣਾ ਹੈ। ਇਸ ਤਰ੍ਹਾਂ ਤੁਸੀਂ ਕਰਕੇ ਦੇਖਿਓ, ਗਰੰਟੀ ਹੈ ਕਿ ਇਸ ਤਰੀਕੇ ਨਾਲ ਤੁਹਾਨੂੰ ਉਹ ਪੈਸਾ ਹੈ ਨਾ ਜਿਹੜਾ ਉਹ ਡਬਲ ਹੋ ਕੇ ਹੀ ਵਾਪਸ ਹੋਵੇਗਾ, ਭਾਵੇਂ ਕਿਸੇ ਵੀ ਜ਼ਰੀਏ ਕਿਉਂ ਨਾ ਹੋਵੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਦੋ ਛੋਟੇ-ਛੋਟੇ ਉਪਾਅ ਦੱਸੇ ਨੇ ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣੀਆਂ ਸਾਰੀਆਂ ਪ੍ਰੋਬਲਮ, ਮੁਸ਼ਕਲਾਂ ਦੂਰ ਕਰ ਸਕਦੇ ਹੋ। ਇਹਨਾਂ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜਿਹੜੀ ਜ਼ਿੰਦਗੀ ਉਹ ਬਦਲ ਸਕਦੀ ਹੈ ਤੇ ਜਿਹੜੇ ਲੋਕ ਕਹਿੰਦੇ ਨੇ ਕਿ ਸਾਡੇ ਭਾਗ ਸੁੱਤੇ ਪਏ ਨੇ, ਉਹਨਾਂ ਦੇ ਸੁੱਤੇ ਹੋਏ ਭਾਗ ਜਾਗ ਸਕਦੇ ਨੇ, ਸੁੱਤੇ ਹੋਏ ਕਿਸਮਤ ਜਾਗ ਸਕਦੀ ਹੈ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਵਿਸ਼ਵਾਸ ਦੇ ਨਾਲ ਕਰਿਓ ਤੇ ਆਪਣੀਆਂ ਪਰੇਸ਼ਾਨੀਆਂ ਨੂੰ ਤੁਸੀਂ ਜ਼ਰੂਰ ਦੂਰ ਕਰਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟੇ-ਛੋਟੇ ਦੋ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਇੱਕ ਵਾਰ ਤੁਸੀਂ ਇਹਨਾਂ ਦੋ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਅਜਮਾ ਕੇ ਕਰਕੇ ਦੇਖਿਓ, ਤੁਹਾਨੂੰ ਇਹ ਉਪਾਅ ਦੇ ਨਾਲ ਇੰਨਾ ਵਧੀਆ ਰਿਜ਼ਲਟ ਮਿਲੇਗਾ ਕਿ ਤੁਸੀਂ ਖੁਦ ਵੀ ਦੇਖ ਕੇ ਹੈਰਾਨ ਰਹਿ ਜਾਓਗੇ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।